all2news channel ਦੇ ਵਿੱਚ ਤੁਹਾਡਾ ਸਵਾਗਤ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪਿੰਡ ਸੋਹਲ ਦੇ ਨੇੜੇ ਕਾਰ ਅਤੇ ਮੋਟਰਸਾਈਕਲ ਦੀ ਹੋਈ ਟੱਕਰ, ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਸਥਿਤ ਪਿੰਡ ਸੋਹਲ ਨੇੜੇ ਕਾਰ ਅਤੇ ਮੋਟਰਸਾਈਕਲ ਦੀ ਹੋਈ ਟੱਕਰ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਮਿਲਿਆ ਹੈ। ਉਹਨਾਂ ਦੋਵਾਂ ਨੂੰ ਇਲਾਜ ਲਈ gurdaspur ਹਸਪਤਾਲ ਭੇਜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਰੁਣ ਸ਼ਰਮਾ, ਜੋ ਕਿ amritsar ਪੰਜਾਬ ਤੋਂ ਹੈ, ਡਲਹੌਜ਼ੀ ਆਪਣੀ ਪਤਨੀ ਨਾਲ ਘੁੰਮਣ ਗਿਆ ਸੀ ਤੇ ਉਸ ਤੋਂ ਜਦੋਂ ਵਾਪਸ ਆ ਰਿਹਾ ਸੀ ਆਪਣੀ ਕਾਰ ਦੇ ਵਿੱਚ ਤਾਂ ਇੱਕ ਮੋਟਰਸਾਈਕਲ ਦੇ ਨਾਲ ਟੱਕਰ ਹੋ ਗਈ ਤੇ ਇਹ ਮੰਦਭਾਗੀ ਘਟਨਾ ਵਾਪਰ ਗਈ। ਮੌਕੇ ਤੇ ਪੁਲਿਸ ਵੀ ਪਹੁੰਚ ਗਈ ਤੇ ਹੁਣ ਉਹ ਜਾਂਚ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ all2news ਦੀ ਇਹ ਰਿਪੋਰਟ।
ਮੈਂ ਪੁੱਤ, ਮੈਂ ਕੀ ਕਰੂੰ, ਮੇਰਾ ਪੋਤਾ ਇੱਥੇ।
ਮਤਲਬ ਤੇਰੇ ਪੁੱਤ ਵਾ ਜਿਹੜਾ?
ਮੇਰਾ ਪੁੱਤ ਵਾ।
ਪੁੱਤ ਕਿਹੜੇ ਪਿੰਡ ਦਾ ਜੇ?
ਸੋਹਲ ਦਾ।
ਕੀ ਨਾਂ ਤੁਹਾਡੇ ਪੋਤਰੇ ਦਾ?
ਮੇਰਾ ਗੁਰਜਿੰਦਰ ਸਿੰਘ।
ਤੇ ਕਿੰਨੇ ਕਿੰਨੇ ਵਜੇ ਘਰੋਂ ਨਿਕਲਿਆ ਸੀਗਾ?
ਭਾਜੀ, ਮੈਂ ਤਾਂ ਧਾਰ ਕੱਢਣ ਗਈ ਹਾਂ ਤੇ ਹੁਣੇ ਰੋਟੀ ਖਾਣ ਡਿਆ ਸਾਡੇ।
ਉਹ gurdaspur ਦੋਵੇਂ ਜਾਓ ਯਾਰ, ਲੈ ਜਾਓ। gurdaspur ਹੀ ਖੜੇ ਦੇ ਆ। ਓਏ ਮਾਤਾ ਨੂੰ ਫੜੋ ਪਹਿਲਾਂ। ਮਾਤਾ ਗੱਲ ਕਾਹਦੀ ਕਰਨੀ, ਜਾਓ ਉੱਥੇ gurdaspur ਜਾਓ, ਕੋਈ ਗੱਲ ਨਹੀਂ।
ਤੇਰਾ ਵੀ ਕੋਈ ਹੈਗਾ ਨਾਲ?
gurdaspur ਗਏ ਲੈ ਜਾਓ।
ਇਹਦਾ ਪੋਤਰਾ ਵਾ।
ਮੇਰਾ ਪੋਤਾ ਆ।
ਇਹਦਾ ਮੁੰਡਾ ਭਾ
ਮੇਰਾ ਪੋਤਰਾ
ਸਰਕਾਰੀ ਹਸਪਤਾਲ ਗਿਆ ਵਾ, ਤੁਹਾਡਾ ਸਰਕਾਰੀ ਹਸਪਤਾਲ ਆ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕੀ ਕੀ ਘਟਨਾ ਵਾਪਰੀ ਹੈ?
ਮੇਰਾ ਸਰ ਤਰੁਣ ਸ਼ਰਮਾ ਨਾਮ ਆ, amritsar ਪੰਜਾਬ ਤੋਂ ਹੈਗਾ ਮੈਂ ਤੇ ਮੈਂ ਆਪਣੀ ਵਾਈਫ ਦੇ ਨਾਲ ਆ ਰਿਹਾ ਸੀ। 2 ਮਹੀਨੇ ਸਾਡੇ ਵਿਆਹ ਨੂੰ ਹੋਏ ਆ ਤੇ ਇੱਧਰੋਂ ਡਲਹੌਜੀ ਤੋਂ ਆਪਾਂ ਘੁੰਮ ਕੇ ਵਾਪਸ ਆ ਰਹੇ ਹਾਂ। ਇੱਥੋਂ ਥੋੜ੍ਹਾ ਜਿਹਾ ਪਾਣੀ ਵਾਲੀ ਬੋਤਲ ਤੇ ਸਮਾਨ ਲਿੱਤਾ ਸੀ। ਗੱਡੀ ਅਜੇ ਸਲੋ ਹੀ ਰੋਡ ਤੇ, ਅਜੇ ਬਿਲਕੁਲ ਸਲੋ ਜਾ ਰਹੀ, 80 ਦੀ ਸਪੀਡ ਤੇ ਹੋਣੀ ਆ ਗੱਡੀ। ਆਪਾਂ ਬਿਲਕੁਲ ਆਪਣੀ ਸਾਈਡ ਤੇ ਆ ਰਹੇ ਆ ਤੇ ਦੋ ਸਪਲੈਂਡਰ ਦੇ ਮੁੰਡੇ ਬੈਠੇ ਸੀ ਤੇ ਰੋਂਗ ਸਾਈਡ ਤੋਂ ਆ ਰਹੇ ਸੀ। ਰੋਂਗ ਸਾਈਡ ਤੋਂ ਪਤਾ ਨਹੀਂ ਆਪਣੇ ਹਾਸੇ ਮਜ਼ਾਕ ਕਰਦੇ ਕਰਦੇ ਇੱਕਦਮ ਰੋਡ ਦੇ ਵਿੱਚ ਆ ਗਏ ਆ ਤੇ ਉਹ ਨਾਲ ਗੱਡੀ ਟਕਰਾਈ ਆ ਤੇ ਬੜੀ ਮੁਸ਼ਕਲ ਨਾਲ ਮੈਂ ਗੱਡੀ ਬ੍ਰੇਕ ਲਗਾ ਕੇ ਕੰਟਰੋਲ 'ਚ ਕੀਤੀ ਆ, ਪਰ ਗੱਡੀ ਕੰਟਰੋਲ 'ਚ ਨਹੀਂ ਹੋਈ ਤੇ ਗੱਡੀ ਕੰਟਰੋਲ ਕਰਦੀ ਕਰਦੀ ਗੱਡੀ ਇੱਧਰ ਫੁੱਟਪਾਥ ਤੇ ਪਲਟ ਗਈ ਆ ਤੇ ਗੱਡੀ ਦਾ ਆਪਣਾ ਬਹੁਤ ਸਾਰਾ ਨੁਕਸਾਨ ਹੋਇਆ, ਸਾਰੇ ਪਲਟ ਗਏ ਆ। ਬਾਕੀ ਸੱਟ ਫੇਟ ਦਾ ਬਚਾਅ ਹੀ ਆ। ਬਾਕੀ ਉਹ ਦੋ ਮੁੰਡੇ ਜਿਹੜੇ ਸਪਲੈਂਡਰ ਤੇ ਸੀ, ਉਹਨਾਂ ਨੂੰ ਲੈ ਕੇ ਗਏ ਆ ਤੇ ਉਹਨਾਂ ਦੇ ਥੋੜ੍ਹੀ ਬਹੁਤੀ ਲੱਗੀਆਂ ਵਾ ਤੇ ਆਪਣਾ ਬਚਾਅ ਹੀ ਆ। ਠੀਕ, ਹਾਂਜੀ। ਬਾਕੀ ਆਪਾਂ ਆਪਣੀ ਬਿਲਕੁਲ ਆਪਣੀ ਸਾਈਡ ਤੇ ਆ ਰਹੇ ਸੀ, ਸਾਡੇ ਕੋਈ ਗਲਤੀ ਨਹੀਂ ਆ। ਮੁਲਾਜ਼ਾ ਵਗੈਰਾ ਜਿੱਦਾਂ ਮਰਜ਼ੀ ਸਾਡਾ ਚੈੱਕ ਕਰਾਉਣ, ਲਾਇਸੈਂਸ ਵਗੈਰਾ ਹਰ ਚੀਜ਼ ਆਪਣੇ ਕੋਲ ਪ੍ਰੋਪਰ ਆ ਤੇ ਆ ਮੈਂ ਤਾਂ ਆਪਣੀ ਵਾਈਫ ਦੇ ਨਾਲ ਆ ਰਹੇ, ਕੋਈ ਹਾਸੇ ਮਜ਼ਾਕ ਵਾਲਾ ਇੱਦਾਂ ਦਾ ਤਾਂ ਕੋਈ ਚੱਕਰ ਨਹੀਂ ਸੀਗਾ। ਉਹ ਦੋ ਮੁੰਡੇ ਆ ਰਹੇ ਸੀ, ਪਤਾ ਨਹੀਂ ਇਹ ਪਿੰਡ ਦੇ ਹੀ ਆ, ਕੋਲ ਹੀ ਰਹਿੰਦੇ ਆ, ਪਤਾ ਨਹੀਂ ਕੀ ਹਾਸੇ ਮਜ਼ਾਕ ਕਰਦੇ ਕਰਦੇ ਤੇ ਰੋਂਗ ਸਾਈਡ ਤੇ ਚੜ ਗਏ ਆ। ਰੋਂਗ ਸਾਈਡ ਤੋਂ ਆਂਦੇ ਆਂਦੇ, ਚੱਲ ਰੋਂਗ ਸਾਈਡ ਤੇ ਆ ਵੀ ਰਹੇ ਆ ਆਪਣੀ ਸਾਈਡ ਤੇ, ਇੱਧਰ ਵਾਲੀ ਸਾਈਡ ਤੇ ਰਹਿਣ, ਆਂਦੇ ਆਂਦੇ ਇੱਕਦਮ ਵਿਚਕਾਰ ਰੋਡ ਤੇ ਆ ਗਏ ਆ। ਸਲਿੱਪ ਕਰਦੇ, ਨਿਸ਼ਾਨ ਵੀ ਹੋਣੇ ਉਹਨਾਂ ਦੇ ਟਾਇਰ ਤੇ ਸਪਲੈਂਡਰ ਦੇ, ਵਿਚਕਾਰ ਇੱਕਦਮ ਆ ਗਿਆ ਤੇ ਗੱਡੀ ਨਾਲ ਟਕਰਾਈ।
ਭਾਜੀ, ਉਹ ਸਿਵਲ ਹਸਪਤਾਲ ਖੜੇ ਆ ਹੁਣ ਮੁੰਡੇ?
ਹਾਂਜੀ, ਹੁਣ ਉਹ ਦੋ ਮੁੰਡੇ ਲੈ ਕੇ ਗਏ ਆ।
ਠੀਕ ਹੈ ਜੀ, ਠੀਕ।
ਉਹ ਵਾਲੇ ਸਾਨੂੰ ਕਹਿੰਦੇ ਨੇ ਅਸੀਂ ਕਿ ਸੋਹਲ ਦੇ ਐਕਸੀਡੈਂਟ ਹੋਇਆ।
ਹਾਂਜੀ।
ਇਹ ਮੌਕੇ ਤੇ ਆਣ ਕੇ ਵੇਖਿਆ, ਮੋਟਰਸਾਈਕਲ ਤੇ ਕਾਰ ਦਾ ਜਿਹੜਾ ਐਕਸੀਡੈਂਟ ਹੋਇਆ ਸੀਗਾ। ਜਿਹੜੇ ਮੋਟਰਸਾਈਕਲ ਵਾਲੇ ਦੋ ਵਿਅਕਤੀ ਆ, ਸਾਨੂੰ ਪਤਾ ਹੈ ਕਿ ਜ਼ਖਮੀ ਹੋਏ, ਜਿਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਬਾਕੀ ਕਾਰਵਾਈ ਬਾਹਰ ਪਤਾ ਲੱਗਣ, ਸਾਰੀ ਕਾਨੂੰਨੀ ਕਾਰਵਾਈ ਇਹਨਾਂ ਖਿਲਾਫ ਹੋਏਗੀ, ਜੋ ਵੀ ਬਣਦੀ ਕਾਰਵਾਈ।
ਇਹ ਕਾਰ ਵਾਲੇ ਕਿੱਧਰੋਂ ਆਉਂਦੇ ਤੇ ਮੋਟਰਸਾਈਕਲ ਵਾਲੇ ਕਿੱਧਰੋਂ ਆਉਂਦੇ?
ਕਾਰ ਵਾਲੇ gurdaspur ਸਾਈਡ ਤੋਂ ਆ ਰਹੇ, ਅੰਮ੍ਰਿਤਸਰ ਜਾ ਰਹੇ ਸੀ, ਤੇ ਜਿਹੜੇ ਮੋਟਰਸਾਈਕਲ ਵਾਲੇ 16 ਤੋਂ ਆਏ ਸੀਗੇ, 16 ਦੇ ਵਾਸੀ ਤੋਂ ਆਏ ਸੀ।
ਤੇ ਉਹਨਾਂ ਨੂੰ ਫਸਟ ਏਡ ਲਈ ਕਿੱਥੇ ਪਹੁੰਚਾਤਾ ਜੀ?
ਫਸਟ ਏਡ ਦੇ gurdaspur ਲੈ ਕੇ ਹਸਪਤਾਲ ਸਰਕਾਰੀ ਦੇ ਧਾਰੀਵਾਲ ਖੜਿਆ।